ਸਵਾਦ ਵਧਿਆ ਪਿਆ ਹੈ।
ਸਾਹਿਲ ਜੱਫਾ ਲਾ ਗਿਆ।
ਸਾਹਿਲ ਧਨੌਲੇ ਵਾਲਾ ਬੱਲੇ ਬੱਲੇ ਕਰਾ ਗਿਆ ਹੈ। ਆਹ ਖਿਡਾਰੀ ਕਹਿੰਦੇ ਪਾਤੜਾਂ ਦੇ ਲਾਗੇ, ਖਨੌਰੀ ਬਾਰਡਰ ਦੇ ਲਾਗੇ ਕੁਲਾਰਾ ਪਿੰਡ ਹੈ। ਅਰਸ਼ ਕੁਲਾਰਾ ਵਾਲਾ ਕਬੱਡੀ ਪਾ ਰਿਹਾ ਹੈ। ਮੁੰਡਾ ਗੱਡੀਆਂ ਦਾ ਜੇਤੂ ਹੈ, ਸ਼ੂਸ਼ਕ ਵਾਲਾ ਫੁੱਲ ਹੈ, ਹਾਕਮ ਵਾਲੀਆ ਰੈਂਬੋ ਹੈ। ਹੁਣ ਕੌਣ ਬੱਲੇ ਬੱਲੇ ਕਰਾ ਦੂਗਾ? ਆ ਜੱਗੂ ਹਾਕਮ ਵਾਲੀ ਹੈ, ਆ ਜੱਗੂ ਹਾਕਮ ਵਾਲੀ ਹੈ। ਬਲਾਟਰ ਜੋੜੀ ਵਾਲਾ ਬੀਤ ਕਹਿੰਦਾ ਮਾਨ ਵੱਡੇ ਪੱਧਰ ਦੇ। ਕਬੱਡੀ, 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 ਕਬੱਡੀ।
ਰੈਂਬੋ।
ਸਿਰਾ ਓਏ ਗੱਭਰੂ ਹੈ।
ਮੇਲਾ ਬਾਬੇ ਦਾ, ਰੈਂਬੋ ਰੈਂਬੋ ਹੋਈ ਪਈ ਐ। ਮੇਲਾ ਬਾਬੇ ਦਾ। ਆ ਮੁੰਡਾ ਵੀ ਕਹਿੰਦੇ ਬੜਾ ਸਿਆਣਾ ਰੇਡਰ ਹੈ।
ਆਓ ਸਾਹਮਣੇ ਕਹਿੰਦੇ ਮੇਰੇ ਵੀਰੋ ਦੀਪ ਯੂਕੇ ਦੇ ਭਰਾਵਾਂ ਨੇ ਸਾਰਿਆਂ ਨੇ ਪੈਸੇ ਲਾਏ ਸੀ ਗੁਰਪ੍ਰੀਤ ਦੀਆਂ ਦੋ ਰੇਡਾਂ ਤੇ, ਉਹ ਭਰਾਵਾਂ ਨੇ 1000 ਪੁੱਜਦਾ ਕਰ ਦਿੱਤਾ ਹੈ। ਦਾਦੂ ਆਇਆ ਹੋਇਆ ਹੈ, ਬਹੁਤ ਬਹੁਤ ਧੰਨਵਾਦ ਹੈ। ਆਓ ਸਾਹਮਣੇ ਮੇਰੇ ਵੀਰੋ ਕਬੱਡੀ ਖੇਡ ਮੈਦਾਨ ਦੇ ਵਿੱਚ ਪਈ ਹੋਈ ਹੈ। ਆ ਗਲੋਰੀ ਹੈ, ਆ ਵੀ ਮੂਹਰੇ ਅੜ ਕੇ ਗੱਡੀ ਘਰੋਂ ਬਾਹਰ ਕਿ ਠੰਡ ਪੈਂਦੀ ਲੋਹੜਿਆਂ ਦੀ।
ਹਾਲ ਚਾਲ? ਰਿਪੋਰਟਾਂ ਓਕੇ ਆ, ਰਿਪੋਰਟਾਂ ਓਕੇ ਆ।
ਕਿ ਠੰਡ ਪੈਂਦੀ ਲੋਹੜਿਆਂ ਦੀ, ਮੇਰਾ ਅੰਗ ਅੰਗ ਜਾਂਦਾ ਠਰਦਾ। ਸੀਟੀ ਮਾਰ ਅਰਜਨਾ ਵੇ, ਭੁੱਲ ਗਈ ਮੋੜ ਗੁਲਾਬੋ ਕਰਦਾ। ਆਓ ਪੈਂਦੀ ਰੇਡ, ਘਰਾਚੋ ਵਾਲਾ ਕਹਿੰਦੇ ਫੂਲੇ ਨੇ ਫੜ ਲਿਆ।
ਓ
ਘਰਾਚੋ ਵਾਲਾ। ਦੀਪ ਇੱਕ ਮਿੰਟ, ਦੋ ਦੋ ਰੇਡਾਂ ਪਈਆਂ, ਦੋ ਦੋ ਜੱਫੇ ਲਾ ਕੇ ਮੈਚ ਕਿਵੇਂ ਲੱਗੂ?
ਸਿਰਾ ਹੋਇਆ ਪਿਆ ਕਾਲਿਆ, ਅਹਿਮਦਪੁਰ ਦੇ ਵਿੱਚ ਸਿਰਾ ਹੋਇਆ ਪਿਆ। ਚਾਰ ਜੱਫੇ ਲੱਗ ਗਿਆ, ਦੋ ਉੱਧਰ ਲੱਗ ਗਿਆ, ਦੋ ਇੱਧਰ ਲੱਗ ਗਿਆ। ਜੱਖੇ ਪਲ ਦਾ ਮੀਣਾ, ਪਰ ਮੋਟਾ ਮੋਟਾ ਭੱਜ ਗਿਆ ਅਰਸ਼ ਕੁਲਾਰਾ।
ਸਵਾਦ ਕਬੱਡੀ ਦਾ ਲੋਕੀ ਲੈਂਦੇ ਨੇ, ਜਿਨ੍ਹਾਂ ਦਾ ਕੋਈ ਕੰਮ ਨਹੀਂ ਉਹ ਬਹਿ ਜਾਓ ਭਰਾ ਬਣ ਕੇ, ਜਿਨ੍ਹਾਂ ਦਾ ਕੋਈ ਕੰਮ ਨਹੀਂ ਉਹ ਬਹਿ ਜਾਓ। ਬੱਲਾ ਵੀ ਪੁੱਜਾ ਹੋਇਆ ਹਾਕਮ ਵਾਲੀਆਂ, ਪਰ ਖੇਡ ਮੈਦਾਨ 'ਚ ਪਈ ਹੋਈ ਰੇਡ, ਜੱਗੂ, ਜੱਗੂ ਜਾਂ ਫਿਰ ਸ਼ੂਸ਼ਕ ਦਾ ਫੂਲਾ, ਕੌਣ ਬੱਲੇ ਬੱਲੇ ਕਰਾਊਗਾ? ਬਰੇ ਸਾਹਿਬ ਦੀ ਧਰਤੀ, ਨੌਵੇਂ ਪਾਤਸ਼ਾਹ ਦੀ ਧਰਤੀ ਹੈ। ਜੱਗੂ ਲੱਗ ਓਏ ਖੁੱਲ੍ਹਾ, ਜੱਗੂ ਲੱਗ ਓਏ ਖੁੱਲ੍ਹਾ।
ਅਰਸ਼ ਭੱਜ ਗਿਆ, ਮੇਲਾ ਗੂੰਜ ਉੱਠਿਆ, ਲੋਕ ਨਜ਼ਾਰਾ ਲੈਂਦੇ ਆ, ਮੇਲਾ ਬਾਬੇ ਦਾ ਚੱਲਦਾ ਹੈ। ਆ ਸੀਰਾ ਚੱਕ ਲਈ ਸ਼ੇਰ ਦਾ, ਗੱਡੀ ਦਾ ਜੇਤੂ, ਇਹ ਮੋਟਰਸਾਈਕਲਾਂ ਦਾ ਜੇਤੂ ਹੈ। ਰਾਏਕੋਟ ਦੇ ਮੇਲੇ ਤੋਂ ਜਿੱਤਿਆ ਪੂਰਾ ਲੱਖ। ਇਹ ਆ ਸੀਰਾ ਚੱਕਾਂ ਵਾਲਾ, ਸੀਰਾ ਚੱਕਾਂ ਵਾਲਾ, ਮੀਣਾ, ਜੱਖੇਪਲ, ਸੀਰਾ, ਟੱਕਰ ਸਿਰੇ ਦੀ। ਉਹ ਭੱਜ ਗਿਆ, ਉਹ ਭੱਜ ਗਿਆ, ਉਹ ਭੱਜ ਗਿਆ। ਆ ਰੇਡ ਕਾਲਿਆ, ਘਰਾਚੋ ਵਾਲਾ ਆ ਗਿਆ।
ਘਰਾਚੋ ਵਾਲਾ ਕਹਿੰਦੇ ਕੁਲਜੀਤ ਹੈ ਵੀ ਮੁੰਡਾ ਪਹਿਲੇ ਹੀ ਅਲਾਰਮ ਤੇ ਉੱਠਦਾ ਹੈ, ਆਵਾਜ਼ ਜ਼ਿੰਮੇਵਾਰੀ ਮਾਰਦੀ। ਗੁਰਦਨ ਘੁਮਾਣ ਦਾ ਪਿੰਡ ਹੈ, ਮੇਲੇ ਵਾਲਾ ਪਿੰਡ ਹੈ। ਆਓ ਸਾਹਮਣੇ ਕਹਿੰਦੇ ਕਬੱਡੀ ਪਈ ਹੋਈ ਹੈ, ਖੇਡ ਮੈਦਾਨ ਵਿੱਚ ਪਈ ਰੇਡ, ਜਾਫੀ ਚਾਰ ਹੈ, ਇੱਕ ਪਾਸੇ ਰੇਡਰ ਦੋ ਰੇਡਾਂ ਮੁੜ ਗਏ, ਇੱਕ ਪਾਸੇ ਇੱਕ ਮੁੜਿਆ। ਆ ਸ਼ੂਸ਼ਕ ਵਾਲਾ ਹੈ, ਆ ਸ਼ੂਸ਼ਕ ਵਾਲਾ ਹੈ। ਓਏ ਦੋਨੇ ਪਾਸੇ ਦੋ ਦੋ ਮੁੜ ਗਏ।
ਐਨ ਸਿਰਾ ਹੋਇਆ ਪਿਆ, ਲੋਈਆਂ ਘੁੰਮਦੀਆਂ, ਰੁਮਾਲ ਘੁੰਮਦੇ ਆ, ਲੋਕ ਨਜ਼ਾਰਾ ਲੈਂਦੇ ਆ। ਰੇਡਰ ਤੇ ਜਾਫੀ ਇੱਕ ਦੂਜੇ ਨਾਲ ਖਹਿੰਦੇ ਆ, ਲੋਕ ਨਜ਼ਾਰਾ ਲੈਂਦੇ ਆ ਵੀ ਅਹਿਮਦਪੁਰ ਦੇ ਕਬੱਡੀ ਕੱਪ ਤੇ ਕੁੜੇ
ਵੇਖ ਲੜਕਰੇ ਪੈਂਦੇ। ਆਓ ਅਹਿਮਦਪੁਰ ਦੇ ਕਬੱਡੀ ਕੱਪ ਤੇ ਕੁੜੇ ਸਹਿਲ, ਸਹਿਲ, ਸਹਿਲ ਕਰਦਾ ਮੁਕਾਬਲਾ। ਐਨ ਰੇਡਾਂ ਭਾਵੇਂ ਲੱਖ ਪੈਂਦੀਆਂ, ਪਰ ਗੱਲ ਤੇ ਅਹਿਮਦਪੁਰ ਵਾਲਿਓ ਜੱਫਿਆਂ ਤੇ ਮੁੱਕਣੀ। ਰੇਡਾਂ ਭਾਵੇਂ ਲੱਖ ਪੈਂਦੀਆਂ, ਲੋਕ ਆਪ ਮੁਹਾਰੇ ਤਾੜੀਆਂ ਮਾਰ ਰਹੇ ਐ। ਜੱਗੂ ਇਲਾਕਾ ਪਿਆਰ ਕਰਦਾ ਹੈ, ਲਾਗੋ ਇਹ ਖੁੱਲ੍ਹਾ ਨੌਜਵਾਨ ਹੈ। ਹੁਣ ਕੌਣ ਬੱਲੇ ਬੱਲੇ ਕਰਾ ਦੂਗਾ? ਅਰਸ਼ ਕਲਾਰਾਂ ਵਾਲਾ ਗੱਡੀਆਂ ਦਾ ਜੇਤੂ। ਟੱਕਰ, ਟੱਕਰ, ਟੱਕਰ ਸਿਰੇ ਦੀ, ਟੱਕਰ ਸਿਰੇ ਦੀ, ਕਲਾਰਾਂ ਵਾਲਾ ਭੱਜ ਗਿਆ।
ਓਏ ਕੀ ਹਾਲ ਆ?
ਫੁੱਲ ਰਿਪੋਰਟਾਂ ਓਕੇ ਤੇਰੇ ਯਾਰ ਦੀਆਂ, ਫੁੱਲ ਰਿਪੋਰਟਾਂ ਓਕੇ।
ਫੁੱਲ ਰਿਪੋਰਟਾਂ ਓਕੇ ਐ, ਫੁੱਲ ਰਿਪੋਰਟਾਂ ਓਕੇ ਐ। ਕਾਲਿਆ ਬਾਸਪਤੀ ਦੇ ਭਾਅ ਵਾਲੀ ਗੱਲ ਐ। ਬਣੂ, ਬਣੂ, ਬਣੂ ਪਤਾ ਕੀ। ਆ ਰੇਡ ਪੈ ਗਈ ਐ, ਦਿਲਾਂ ਦੀਆਂ ਧੜਕਣਾਂ ਤੇਜ਼ ਐ। ਇਹ ਗਲੈਰੀ ਤੇ ਸ਼ੀਰਾ, ਟੱਕਰ ਸਿਰੇ ਦੀ, ਹੋ ਗਿਆ ਐ। ਚੱਕਾਂ ਵਾਲਾ ਹੋ ਗਿਆ ਐ, ਚੱਕਾਂ ਵਾਲਾ ਹੋ ਗਿਆ ਐ, ਘਰਾਚੋਂ ਵਾਲਾ ਆ ਗਿਆ ਐ।
ਕੁਲਜੀਤ ਘਰਾਚੋਂ ਵਾਲਾ, ਸੋਮੀ ਘਰਾਚੋਂ ਦਾ ਪੇਂਡੂ, ਸ਼ੈਂਟੀ ਘਰਾਚੋਂ ਵੀ ਤਕੜਾ ਹੈ। ਆਓ ਸਾਹਮਣੇ ਕਬੱਡੀ ਪਈ ਹੋਈ ਹੈ। ਹਾਕਮ ਵਾਲੀਏ ਮੈਂਗੋ ਵਰਗੇ ਖੇਡ ਕੇ ਗਏ ਆ, ਵੱਡੇ ਨਾਂ ਨੇ ਖੇਡ ਕਬੱਡੀ ਦੇ। ਬੈਲੀ ਬਰਨਾਲਾ ਆਇਆ ਹੋਇਆ ਹੈ ਅੱਜ ਦੇ ਮੇਲੇ ਤੇ, ਵੱਡੇ ਭਰਾ ਦਾ ਧੰਨਵਾਦ ਹੈ। ਕਬੱਡੀ ਨੰਬਰ ਰੇਡਰ ਦਾ, ਨੰਬਰ ਰੇਡਰ ਦਾ, ਨੰਬਰ ਕਹਿੰਦੇ ਰੇਡਰ ਦਾ ਹੈ, ਨੰਬਰ ਰੇਡਰ ਦਾ ਹੈ। ਟੱਕਰ ਸਿਰੇ ਦੀ ਵੱਡਿਆ।
ਐਨ ਸਿਰਾ ਹੋਇਆ ਪਿਆ ਓਏ, ਅੱਜ ਸਿਰਾ ਹੋਇਆ ਪਿਆ। ਹੋਵੇ ਵੀ ਕਿਉਂ ਨਾ, ਮੇਲਾ ਬਾਬੇ ਦਾ ਚੱਲਦਾ ਹੈ। ਸਿਰਾ ਹੋਵੇ ਵੀ ਕਿਉਂ ਨਾ, ਮੇਲਾ ਬਾਬੇ ਦਾ ਚੱਲਦਾ ਹੈ। ਗੁਰਪ੍ਰੀਤ ਮੋਟਾ ਕਬੱਡੀ ਪਾ ਰਿਹਾ ਹੈ, ਗੁਰਜੰਟ ਸਿੰਘ ਦਾ ਪੁੱਤ ਕਬੱਡੀ ਪਾ ਰਿਹਾ ਹੈ ਤੇ ਬਾਪ ਗੁਰਜੰਟ ਸਿੰਘ ਉਹ ਵੀ ਪੁੱਜੇ ਹੋਏ ਹੈ। ਅੱਜ ਮਾਣ ਸਨਮਾਨ ਕੀਤਾ ਜਾਣਾ ਹੈ। ਇਹ ਗੁਰਪ੍ਰੀਤ ਤੇ ਇੱਕ ਪਾਸੇ ਮੀਨਾ, ਪਰ ਮੋਟਾ ਅੰਕ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ।
ਆਨੰਦਗੜ੍ਹ ਕਲਾਉਡ ਦੇ ਮੇਲੇ ਦਾ ਹਾਰਲੇ ਦਾ ਜੇਤੂ ਹੈ ਮੋਟਾ ਬਰਿਆਂ ਵਾਲਾ ਹੈ। ਘਰਾਚੋਂ ਵਾਲਾ ਡਬਲ ਡਬਲ ਪਾਉਣ ਲੱਗ ਗਿਆ ਹੈ। ਜਿੱਤੂ ਕੌਣ? ਸ਼ੱਕ ਤੇ ਰਹਿਣੀ ਆ, ਮੇਲਾ ਸਾਡੇ ਬਾਬੇ ਦਾ।
ਤੱਕ ਪੈਣੀ ਐ, ਸ਼ੱਕ ਰਹਿਣੀ ਐ, ਤੱਕ ਪੈਣੀ ਐ। ਹਾਕਮ ਵਾਲੀਆ ਜੱਗੂ ਐ, ਸ਼ੂਸ਼ਕ ਦਾ ਫੁੱਲ ਐ, ਜੋੜੀ ਪ੍ਰਸਿੱਧ ਐ। ਆ ਪਈ ਹੋਈ ਕਬੱਡੀ ਖੇਡ ਮੈਦਾਨ ਦੇ ਵਿੱਚ ਮੁੰਡੇ ਤਿਆਰ, ਤਿਆਰ, ਤਿਆਰ। ਸ਼ੂਸ਼ਕ ਵਾਲਾ, ਇਹਨੇ ਆਏਂ ਲੋਟ ਨਹੀਂ ਆਉਣਾ, ਇਹਨੇ ਆਏਂ ਲੋਟ ਨਹੀਂ ਆਉਣਾ। ਆ ਰੇਡ ਚੱਕਾਂ ਵਾਲਾ ਸ਼ੀਰਾ ਫੇਰ।
ਇਹ ਧੂਰੇ ਦੇ ਕੱਪ ਦਾ ਕਹਿੰਦੇ ਗੱਡੀ ਦਾ ਜੇਤੂ ਹੈ ਕਿ ਵਿੱਚ ਸੱਥਾਂ ਨਾ ਹੋਣ ਫੈਸਲੇ, ਲਾਂਗ ਡਾਂਟ ਤੇ ਚੀਕਾਂ ਦੇ, ਪੁੱਤ ਜੱਟਾਂ ਦੇ ਸ਼ੌਂਕੀ ਹੁੰਦੇ, ਫੋਰਡ ਬੁਲਟ ਤੇ ਜੀਪਾਂ ਦੇ। ਰੇਡ ਚੱਕ ਲਈ ਸ਼ੇਰ ਦਾ ਸ਼ੀਰਾ, ਸਹਿਲ, ਸਹਿਲ, ਸਹਿਲ। ਕਬੱਡੀ, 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 ਕਬੱਡੀ ਕਬੱਡੀ, ਇੱਥੇ ਰੱਖ, ਇੱਥੇ ਰੱਖ, ਉਂਗਲੀ ਤੇ ਰੁਮਾਲ ਘੁਮਾਉਂਦਾ ਦਿਲਬਰ ਜਾਨੀ, ਦਿਲਬਰ ਜਾਨੀ। ਲੋਕ ਨਜ਼ਾਰੇ ਲੈਂਦੇ ਆ। ਆ ਕਹਿੰਦੇ ਕਾਲੇ ਧਨੌਲੇ ਦੇ ਪੇਂਡੂ ਐ।
ਓਏ ਕੀ ਹਾਲ ਚਾਲ ਸਿਰਾ ਓਏ ਗੱਭਰੂਆ, ਮੇਲਾ ਗੂੰਜ ਉੱਠਿਆ, ਮੇਲਾ ਗੂੰਜ ਉੱਠਿਆ। ਆ ਰੇਡ ਅਰਸ਼ ਦੀ, ਕਾਲਿਆ ਕਰ ਗੱਲ ਸੋਹਣਿਆ।
ਆਓ ਸਾਹਮਣੇ ਕਲਾਰਾਂ ਵਾਲਾ ਕਹਿੰਦੇ ਅਰਸ਼ ਕਬੱਡੀ ਪਾ ਰਿਹਾ। ਖੇਡ ਮੈਦਾਨ 'ਚ ਪਈ ਹੋਈ ਰੇਡ, ਹੁਣ ਜਾਫੀ ਚਾਰ ਹਾਕਮ ਵਾਲੀਆ ਰੈਂਬੋ ਹੈ, ਸ਼ੂਸ਼ਕ ਵਾਲਾ ਫੁੱਲ ਹੈ, ਜੀਰੇ ਦੇ ਇਲਾਕੇ ਦਾ ਸ਼ੂਸ਼ਕ ਪਿੰਡ। ਆ ਜਾਫੀ ਦਾ ਨੰਬਰ ਹੈ, ਆ ਤੇ ਮੰਨਣਾ ਪੈਣਾ ਵੀ ਆਹ ਨੰਬਰ ਜਾਫੀ ਦਾ ਹੈ ਬਰਿਆਂ ਵਾਲਾ, ਕਿ ਜਿੱਥੇ ਪੱਬ ਰੱਖਣ ਗੱਭਰੂ ਧਰਤੀ ਹਿੱਲਦੀ, ਧਰਤੀ ਹਿੱਲਦੀ।
ਇਹ ਖੇਡ ਤਾਕਤਾਂ ਦੀ, ਨਾਲੇ ਹੈਗੀ ਵੱਡੇ ਦਿਲ ਦੀ। ਇਹ ਖੇਡ ਤਾਕਤਾਂ ਦੀ, ਇਹ ਤਾਂ ਕਾਲਿਆ ਗੱਲਾਂ ਕਰਨੀਆਂ ਸੌਖੀਆਂ, ਇਹ ਖੇਡਣੀ ਬਹੁਤ ਔਖੀ ਐ, ਇਹ ਖੇਡਣੀ ਬਹੁਤ ਔਖੀ ਐ। ਆ ਓਏ, ਆ ਓਏ, ਆ ਓਏ, ਆ ਓਏ, ਆ ਓਏ, ਆ ਓਏ, ਆ ਓਏ।
ਸਹਿਲ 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 ਸਹਿਲ, ਪਰ ਬਰਿਆਂ ਵਾਲੇ ਦਾ ਪਿੰਡ ਨੇੜੇ ਐ, ਫੁੱਲ ਰਿਪੋਰਟਾਂ ਓਕੇ ਐ। ਉਹ ਜਿਹੜੇ ਟਰਾਲੀਆਂ ਤੇ ਬੈਠੇ ਆਉਂਦਾ ਨਜ਼ਾਰਾ, ਸਵਾਦ ਲੈਂਦੇ ਆ ਲੋਕੀ, ਲੋਕੀ ਦੀਪ ਸਵਾਦ ਭਾਲਦੇ ਆ।
ਲੋਕ ਸਵਾਦ ਭਾਲਦੇ ਆ ਕਾਲਿਆ, ਸਵਾਦ ਆਈ ਜਾਂਦਾ, ਸਵਾਦ ਆਈ ਜਾਂਦਾ। ਹੁਣ ਜੱਫਾ ਤੇ ਹੁਣ ਤੇ ਕਾਲੀ ਜੱਫਿਆਂ ਤੇ ਐ, ਹੁਣ ਤੇ ਕਾਲੀ ਜੱਫਿਆਂ ਤੇ ਐ, ਹੁਣ ਤੇ ਕਾਲੀ ਜੱਫਿਆਂ ਤੇ ਐ। ਹਰਖ ਗਿਆ, ਹਰਖ ਗਿਆ, ਹਰਖ ਗਿਆ ਹੈ, ਉਹ ਹਰਖ ਗਿਆ, ਹਰਖ ਗਿਆ, ਹਰਖ ਗਿਆ, ਹਰਖ ਗਿਆ।
ਹਾਕਮ ਵਾਲੀਆ, ਹਾਕਮ ਵਾਲੀਆ ਪਹਿਲਵਾਨ ਦਾ ਪੁੱਤ ਹੈ ਕਿ ਮੇਰਾ ਕੋਚ ਰਕਾਨੇ ਬੈਲੀ ਮੈਨੂੰ ਦੇਵੇ ਨਸੀਹਤ ਪਹਿਲੀ, ਮੇਰਾ ਕੋਚ ਰਕਾਨੇ ਬੈਲੀ ਮੈਨੂੰ ਦੇਵੇ ਨਸੀਹਤ ਪਹਿਲੀ। ਸਹਿਲ ਦਾ ਪਿਛਲਾ ਜਫਾ ਬਿੱਲਾ ਬਾਈ ਕਹਿੰਦਾ ਵੀ 100 ਦਾ ਹੈ। ਓਏ ਹਾਕਮ ਵਾਲੀਏ ਦਾ ਕੰਮ ਕਿਵੇਂ ਲੱਗਦਾ? ਫੁੱਲ ਰਿਪੋਰਟਾਂ ਓਕੇ ਐ, ਲੋਕ ਨਜ਼ਾਰੇ ਲੈਂਦੇ ਐ। ਆਓ ਸਾਹਮਣੇ ਪਈ ਹੋਈ ਰੇਡ, ਆਓ ਬੱਲੇ ਦਾ ਯਾਰ ਬੱਲੇ ਬੱਲੇ ਕਰਾ ਰਿਹਾ, ਪਰ ਕਹਿੰਦੇ ਚੱਕ ਲਈ ਸ਼ੇਰ ਦਾ ਓਏ ਦੀਪ ਸ਼ੀਰਾ ਕਬੱਡੀ ਪਾ ਰਿਹਾ।
ਇਹ ਸੀਰਾ ਚੱਕਾਂ ਵਾਲਾ ਵੱਡੀ ਪਾ ਰਿਹਾ, ਜੱਖੇ ਪਲਾ ਲਿਆ। ਹੁਣ ਤੂੰ ਜੱਫਾ ਲਾਵੇਂ, ਗੱਲ ਤਾਂ ਮੰਨੀ ਆ, ਪਰ ਉਹ ਭੱਜ ਗਿਆ, ਉਹ ਭੱਜ ਗਿਆ। ਕਲਾਰਾਂ ਵਾਲਾ ਅਰਸ਼ ਕਬੱਡੀ ਪਾ ਰਿਹਾ।
ਅਰਸ਼ ਕਲਾਰਾਂ ਵਾਲੇ ਦੀ ਰੇਡ, ਮੈਚ ਬਰਾਬਰੀ ਤੇ ਖੇਡਿਆ ਜਾ ਰਿਹਾ ਹੈ, ਮੈਚ ਬਰਾਬਰੀ ਤੇ ਹੈ। ਹਾਕਮ ਵਾਲੀਏ ਨੂੰ ਪਤਾ ਹੈ ਵੀ ਮੇਲਾ ਉਹਦੇ ਬਾਬੇ ਦਾ ਹੈ। ਸ਼ੂਸ਼ਕ ਵਾਲਿਆ ਪਿਸਲਾ ਵੱਜਣ ਵਾਲੀ ਹੈ, ਸ਼ੂਸ਼ਕ ਵਾਲਿਆ ਪਿਸਲਾ ਵੱਜਣ ਵਾਲੀ ਹੈ। ਆਓ ਰੇਡ ਪੈਂਦੀ ਬਰਿਆਂ ਵਾਲੇ ਮੋਟੇ ਦੀ ਦੀਪ।
ਆਓ ਗੁਰਪ੍ਰੀਤ ਕਬੱਡੀ ਪਾ ਰਿਹਾ, ਪਸੀਨਾ ਚੋਂਦਾ ਵੇਖ। ਆ ਰੇਡ ਪੈ ਗਈ ਐ ਵੀ ਜਦ ਕੱਟੇ ਲੋਹਾ ਲੋਹੇ ਨੂੰ ਭੰਬੜ ਮੱਚਿਆਂ ਗਿਆ ਰਹਿੰਦਾ। ਰਾਜੇ ਖਿੱਲ ਹੌਸਲੇ ਦੀ ਜਿੱਤ ਹੁੰਦੀ, ਮੁੱਲ ਪੈਂਦਾ ਨਹੀਂ ਫੋਕੇ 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 ਲਲਕਾਰਿਆਂ ਦਾ।
ਸਿਰਾ ਹੋ ਗਿਆ, ਸਿਰਾ ਹੋ ਗਿਆ, ਸਿਰਾ ਹੋ ਗਿਆ।
ਕਾਹਦਾ ਰੌਲਾ ਜੀ, ਕਾਹਦਾ ਰੌਲਾ ਜੀ? ਬੂਟਾ ਜੀ, ਹੋਲਡ ਹੈ ਨੰਬਰ, ਨੰਬਰ ਹੋਲਡ ਹੈ ਜੀ। ਉਹ ਕੋਈ ਗੱਲ ਨਹੀਂ ਬਾਈ, ਪਰ ਰੈਫਰੀ ਲੈ ਰਹੇ ਆ ਹੋਲਡ, ਉਹਨਾਂ ਨੂੰ ਤੇ ਲੈਣਾ ਹੀ ਪੈਣਾ glory.
Point hold, point hold ਹੈ ਵਰਿਆਂ ਵਾਲਾ ਗੁਰਪ੍ਰੀਤ।
ਦੀਪ ਯੂਕੇ ਦੇ ਸਾਰੇ ਸਾਥੀਆਂ ਨੇ 500 ਪੁੱਜਦਾ ਕੀਤਾ ਹੈ। ਫੱਕਰ ਝੰਡੇ ਵਾਲੇ ਦੀ ਪੱਤਰੀ ਕੀ ਕਹਿੰਦੀ ਕਿ ਲੋਕ ਨਜ਼ਾਰੇ ਲੈਂਦੇ ਬਾਬੇ ਦੇ ਕੱਪ ਤੇ ਕੁੜੇ ਵੇਖ ਲੜਕਰੇ ਪੈਂਦੇ। ਸਹਿਲ ਦੇ ਹਰ ਇੱਕ ਜੱਫੇ ਦਾ ਸਤਿਕਾਰ ਕਮੇਟੀ ਵਾਲਾ ਬਿੱਲਾ ਤੇ ਗੁਰਵਿੰਦਰ ਬਾਈ ਕਹਿੰਦੇ ਵੀ 100-100 ਦੇ ਨਾਲ ਮਾਣ ਹੋਣਾ ਹੈ। ਮੈਚ ਠੰਡਾ ਨਾ ਕਰੋ ਭਰਾ ਬਣ ਕੇ, ਜੇ ਹੋਲਡ ਰੈਫਰੀ ਕਹਿੰਦੇ ਆ ਤੇ ਦਿਓ ਤੇ ਰੇਡ ਪਵਾਓ, ਲੋਕਾਂ ਦਾ ਸਵਾਦ ਨਾ ਖਰਾਬ ਕਰੀਏ ਆਪਾਂ। ਹੁਣ ਤੇ 8 ਦੀ ਪੁਲੀ ਤੇ ਪੜਾ ਚੜਿਆ ਰਹਿਣ ਦੇ। ਆਓ ਸਾਹਮਣੇ ਰੇਡ ਘਰਾਚੋ ਵਾਲਾ, ਘਰਾਚੋ ਵਾਲਾ ਵੱਡਿਆ।
ਆ ਰੇਡ ਪੈ ਗਈ ਹੈ ਆਖਰੀ ਪਲਾਂ ਤੇ ਯੋਧਾ ਆਰ ਪਾਰ ਦਾ, ਦਬਣਾ ਨਹੀਂ ਜੱਟਾਂ ਤੁਹਾਡੇ ਦਰਾਂ ਤੇ ਖੜੀ। ਆਖਰੀ ਪਲਾਂ ਤੇ ਮੈਚ ਹੈ, ਆਖਰੀ ਪਲਾਂ ਤੇ ਮੈਚ। ਘਰਾਚੋ ਵਾਲਾ, ਘਰਾਚੋ ਵਾਲਾ, ਘਰਾਚੋ ਵਾਲਾ ਤੇ ਹਾਕਮ ਵਾਲੀਆ ਟੱਕਰ ਹੋ ਗਈ ਹੈ, ਉਹ ਭੱਜ ਗਿਆ।
ਸਵਾਦ ਵੱਜਿਆ ਪਿਆ ਓਏ, ਹਲੇ ਮੁੱਕਿਆ ਨਹੀਂ।
ਮੂਸੇ ਵਾਲੇ ਦੇ ਕਹਿਣ ਵਾਂਗੂ ਮੁੱਕਿਆ ਨਹੀਂ ਰਹਿੰਦਾ।
ਹਲੇ ਮੁੱਕਿਆ ਨਹੀਂ, ਬਾਂਸਪਤੀ ਦੇ ਭਾਅ ਵਾਂਗੂ ਪਤਾ ਨਹੀਂ ਕੀ ਬਣਨਾ ਹੈ। ਜੱਫੇ ਬਰਾਬਰ, ਰੇਡਾਂ ਬਰਾਬਰ, ਗੱਲਾਂ ਟਿਕਾਣੇ ਦੀਪ।
ਆਓ ਸਿਰਾ ਹੋ ਗਿਆ, ਲੋਕਾਂ ਨੇ ਨਜ਼ਾਰਾ ਲੈ ਲਿਆ, ਪਰ ਕਹਿੰਦੇ ਧਨੌਲੇ ਵਾਲਾ ਨੇ ਅੱਜ ਕਹਾਣੀ ਸਿਰੇ ਲਾਤੀ ਹੈ। ਧਨੌਲੇ ਵਾਲਾ ਨੇ ਕਹਾਣੀ ਸਿਰੇ ਲਾਤੀ ਆ। ਆ ਰੇਡ ਪੈ ਗਈ ਹੈ ਚੱਕਾਂ ਵਾਲਾ ਸ਼ੀਰਾ ਤੇ ਗਲੌਰੀ, ਟੱਕਰ ਸਿਰੇ ਦੀ, ਲੱਗਦਾ ਜ਼ੋਰ ਸੱਜੇ ਖੱਬੇ, ਐਨ ਉਖੜਦੇ ਪੈਰ, ਉਖੜਦੇ ਪੈਰ।
ਚੱਕ ਅਲੀ ਸ਼ੇਰ ਵਾਲਾ ਭੱਜ ਗਿਆ ਹੈ। ਮੁੱਕਿਆ ਹਲੇ ਵੀ ਨਹੀਂ, ਮੁੱਕਿਆ ਹਲੇ ਵੀ ਨਹੀਂ, ਮੁੱਕਿਆ ਹਲੇ ਵੀ ਨਹੀਂ। ਲੋਕ ਦੇਖੋ ਦੀਪ ਕਿੰਨਾ ਨਜ਼ਾਰਾ ਲੈਂਦੇ।
ਕਾਲਿਆ ਦੰਦਾਂ ਥੱਲੇ ਕਈਆਂ ਦੀ
ਜੀਭ ਆ ਗਈ ਹੈ, ਦੰਦਾਂ ਥੱਲੇ
ਕਈਆਂ ਦੀ ਜੀਭ ਆ ਗਈ ਹੈ। ਆ ਰੇਡ ਪੈ ਗਈ ਹੈ, ਹੁਣ ਜਿੱਤਾਂ ਹਾਰਾਂ ਕਾਲਿਆ ਨੇੜੇ ਹੈ, ਇਹ ਗੱਲ ਪੱਕੀ ਹੈ।
ਜਿਹੜੇ ਰੈਫਰੀ ਬਾਹਰ ਹੈ ਜੀ, ਉਹ ਹੋਲਡ ਵਾਲਾ ਨੰਬਰ ਕਲੀਅਰ ਕਰ ਦੇਣ। ਇੱਥੇ ਰੱਖ, ਮੈਚ ਸਮਾਪਤ। ਕਲਾਰਾਂ ਵਾਲਾ ਥਾਪੀਆਂ ਮਾਰਦਾ ਹੈ, ਜਿੱਤ ਜਿਹੜੀ ਮਰਜ਼ੀ ਗਈ। ਅਹਿਮਦਪੁਰੀਓ, ਸੋਨੂੰ ਸਵਾਦ ਆਇਆ?
ਬਸ ਤੁਸੀਂ ਕੁਛ ਹੋਣੇ ਚਾਹੀਦੇ ਹੋ। ਖਿਡਾਰੀ ਤੇ ਰੋਜ਼ ਜਿੱਤਦੇ ਆ, ਰੋਜ਼ ਹਾਰਦੇ ਆ।
ਆਓ ਕੈਮਰਾਮੈਨ ਆਈ ਕਿਰਾਂ। ਓਏ ਇੱਕ ਗੱਲ ਦੱਸਿਓ, ਆ ਨਵਾਂ ਮੁੰਡਾ ਸਾਹਿਲ ਧਨੌਲਾ, ਜੇ ਇਹਦੇ ਅੱਜ ਜੱਫੇ ਵਧੀਆ ਲੱਗੇ ਤਾੜੀ ਮਾਰੋ ਯਾਰ ਜ਼ੋਰਦਾਰ। ਜਿਉਂਦਾ ਵਸਦਾ ਰਹਿ ਓਏ ਚੋਬਰਾ। ਅੱਜ ਸਹਿਲ ਸਹਿਲ ਅਹਿਮਦਪੁਰ ਵਿੱਚ ਕਰਾਤੀ ਆ, ਅੱਜ ਸਹਿਲ ਸਹਿਲ ਅਹਿਮਦਪੁਰ ਵਿੱਚ ਕਰਾਤੀ ਆ। ਬਾਕੀ ਲੋਕਾਂ ਨੇ ਨਜ਼ਾਰਾ ਲੈਤਾ, ਲੋਕਾਂ ਨੇ ਨਜ਼ਾਰਾ ਲੈਤਾ।
ਆ ਭਰਾ ਨੇ ਬਹੁਤ ਸਾਰਾ ਪਿਆਰ ਸੁਨਾਮੀ ਨੂੰ ਪੈਦਾ ਕੀਤਾ ਹੈ। ਸਹਿਲ ਕਿਹੜੇ ਪਾਸੇ ਆ? ਸਹਿਲ ਧਨੌਲੇ ਵਾਲਾ। ਸਹਿਲ ਆਪਣੀ ਮਾਇਆ ਲੈ ਜੀ ਵੀਰੇ। ਕਾਲੇ ਧਨੌਲੇ ਦੇ ਪੇਂਡੂਆਂ ਨੇ ਬੱਲੇ ਬੱਲੇ ਕਰਾਤੀ ਹੈ। ਭਿੰਦੇ ਕੋਚ ਉਹਨਾਂ ਦੀ ਇਹ ਟੀਮ ਹੈ। ਬਹੁਤ ਬਹੁਤ ਧੰਨਵਾਦ, ਸਤਿਕਾਰ ਹੈ ਲੈ ਵੀ ਗਲੋਰੀ, ਬਹੁਤ ਬਹੁਤ ਮੁਬਾਰਕਬਾਦ ਹੈ ਸਹਿਲ, ਵੱਡੀਆਂ ਆਸਾਂ ਤੇ ਆਉਣ ਵਾਲੇ।